ਗੁਰੂ ਨਾਨਕ ਦੇਵ ਜੀ ਅਕਾਲ ਪੁਰਖ ਦਾ ਸਰੂਪ ਮੂਰਤੀਮਾਨ ਕਰਦੇ ਹੋਏ ਉਸ ਦੇ ਗੁਣਾਂ ਦਾ ਵਿਖਿਆਨ ਬਹੁਤ ਹੀ ਖੂਬਸੂਰਤੀ ਨਾਲ ਕਰਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਬਚਨ ਹੀ ਅਕਾਲ ਪੁਰਖ ਦੇ ਸਰਬਵਿਆਪੀ ਗੁਣਾਂ ਦੀ ਵਿਆਖਿਆ ਕਰਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇੱਕ ਓੰਕਾਰ ਦਾ ਸਰੂਪ ਨਿਰਧਾਰਤ ਕਰਦੇ ਹਨ ਤਾਂ ਇਸ ਦੀ ਕਾਰ ਠਾਕੁਰ ਦੇ ਸਰਬਵਿਆਪੀ ਹੋਣ ਦੀ ਲਖਤਾ ਨੂੰ ਜ਼ਾਹਰ ਕਰਦੀ ਹੈ। ਜਿੱਥੇ ਏਕਾ ਠਾਕੁਰ ਦੇ ਇੱਕ ਹੋਣ ਦਾ ਲਖਾਇਕ ਹੈ, ਉੱਥੇ ਓੰ ਦੀ ਕਾਰ ਠਾਕੁਰ ਦੇ ਸ੍ਰਿਸ਼ਟੀ ਦੇ ਕਣ-ਕਣ ਵਿੱਚ ਇੱਕ ਰਸ ਰਚੇ ਹੋਣ ਦੀ ਲਖਾਇਕ ਹੈ। ਗੁਰੂ ਸਾਹਿਬ ਠਾਕੁਰ ਦੇ ਇੱਕ ਹੋਣ ਦੀ ਗੱਲ ਕਰਦੇ ਹੋਏ ਇਸ ਗੱਲ ਦਾ ਭੇਦ ਵੀ ਨਾਲ ਹੀ ਖੋਲ੍ਹ ਰਹੇ ਹਨ ਕਿ ਠਾਕੁਰ ਹੈ ਤਾਂ ਇੱਕ ਹੀ, ਪਰ ਸ੍ਰਿਸ਼ਟੀ ਦਾ ਕੋਈ ਵੀ ਕਣ ਉਸ ਦੇ ਬਿਨਾਂ ਨਹੀਂ ਹੈ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਉਸ ਦੀ ਹੋਂਦ ਤੋਂ ਬਿਨਾਂ ਇਸ ਸ੍ਰਿਸ਼ਟੀ ਵਿੱਚ ਹੈ ਹੀ ਕੋਈ ਨਹੀਂ। ਸ੍ਰਿਸ਼ਟੀ ਦੇ ਛੋਟੇ ਤੋਂ ਛੋਟੇ ਕਣ ਵਿੱਚ ਵੀ ਉਹ ਆਪ ਮੌਜੂਦ ਹੈ। ਇਸ ਤਰ੍ਹਾਂ ਮੂਲ ਮੰਤਰ ਵਿੱਚ ਠਾਕੁਰ ਦੇ ਗੁਣਾਂ ਦਾ ਸਰੂਪ ਵਰਣਨ ਕਰਦੇ ਹੋਏ ਇਹ ਵੀ ਸਪਸ਼ਟ ਨਾਲ ਹੀ ਕਰ ਦਿੰਦੇ ਹਨ ਕਿ ਇਹ ਸੋਝੀ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੋ ਸਕਦੀ ਹੈ। ਜਿਸ ਨੇ ਗੁਰੂ ਦੀ ਕਿਰਪਾ ਪ੍ਰਾਪਤ ਕਰ ਲਈ, ਉਸ ਨੂੰ ਇਸ ਸ੍ਰਿਸ਼ਟੀ ਦੇ ਕਣ-ਕਣ ਵਿੱਚ ਠਾਕੁਰ ਦੇ ਦਰਸ਼ਨ ਹੋਣ ਲੱਗ ਪੈਂਦੇ ਹਨ। ਦਸਵੇਂ ਪਾਤਸ਼ਾਹ ਵਿਜਾਬ ਸਾਹਿਬ ਵਿੱਚ ਠਾਕੁਰ ਦੇ ਇਸ ਗੁਣ ਨੂੰ ਪ੍ਰਗਟ ਕਰਦੇ ਹੋਏ ਦੱਸਦੇ ਹਨ, ਜੱਤਰ ਤੱਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਭਾਵ ਕਿ ਠਾਕੁਰ ਹਰ ਦਿਸ਼ਾ, ਹਰ ਥਾਂ ਪ੍ਰੇਮ ਰੂਪ ਹੋ ਕੇ ਪਸਰਿਆ ਹੋਇਆ ਹੈ। ਸਤਿਗੁਰੂ ਜੀ ਠਾਕੁਰ ਦੇ ਇਸ ਗੁਣ ਨੂੰ ਸਰਬ ਵਿਆਪਕਤਾ ਤੱਕ ਹੀ ਸੀਮਤ ਨਹੀਂ ਕਰਦੇ, ਉਹ ਹੋਰ ਸਪਸ਼ਟ ਕਰਦੇ ਹੋਏ ਬਖਸ਼ਿਸ਼ ਕਰਦੇ ਹਨ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਠਾਕੁਰ ਹਰ ਸਮੇਂ ਹਰ ਪ੍ਰਾਣੀ ਦੇ ਨਾਲ ਰਹਿੰਦਾ ਹੈ, ਬੁਰੇ ਸਮੇਂ ਨੂੰ ਨਸ਼ਟ ਕਰਦਾ ਹੈ ਅਤੇ ਦਿਆਲੂ ਸਰੂਪ ਹੋਣ ਕਾਰਨ ਨਾ ਨਸ਼ਟ ਹੋਣ ਵਾਲੀ ਸੰਪਤੀ ਵੀ ਬਖਸ਼ਦਾ ਹੈ। ਭਾਵ ਉਹ ਇੱਕ ਰਸ ਹੋ ਕੇ ਜਦੋਂ ਹਿਰਦੇ ਵਿੱਚ ਵਸ ਜਾਂਦਾ ਹੈ ਤਾਂ ਉਹ ਇਸ ਲੋਕ ਤੱਕ ਹੀ ਸੀਮਤ ਨਹੀਂ ਰਹਿੰਦਾ, ਸਗੋਂ ਉਹ ਤਾਂ ਪਰਲੋਕ ਤੱਕ ਵੀ ਨਾਲ ਹੀ ਜਾਂਦਾ ਹੈ ਤੇ ਪ੍ਰਾਣੀ ਮਾਤਰ ਦੀ ਆਤਮਾ ਦੀ ਸਹਾਇਤਾ ਕਰਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਠਾਕੁਰ ਦਾ ਇਹ ਬਿਰਦ ਹੈ ਕਿ ਜੋ ਵੀ ਪ੍ਰਾਣੀ ਉਸ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਅਹਿਸਾਸ ਕਰਦਾ ਹੈ, ਉਸ ਦੇ ਪ੍ਰੇਮ ਵਿੱਚ ਰਤਾ ਰਹਿੰਦਾ ਹੈ। ਠਾਕੁਰ ਉਸ ਦੀ ਇਸ ਲੋਕ ਵਿੱਚ ਤਾਂ ਬੌੜੀ ਕਰਦਾ ਹੀ ਹੈ, ਸਗੋਂ ਪਰਲੋਕ ਵਿੱਚ ਵੀ ਉਸ ਨੂੰ ਖੁਸ਼ੀਆਂ ਪ੍ਰਦਾਨ ਕਰਦਾ ਹੈ। ਇਤਨਾ ਹੀ ਨਹੀਂ, ਉਹ ਤਾਂ ਜਨ ਨੂੰ ਆਪਣੇ ਨਾਲ ਮਿਲਾ ਕੇ ਇੱਕ ਰੂਪ ਕਰ ਲੈਂਦਾ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੇ। ਕਿਉਂਕਿ ਠਾਕੁਰ ਸਰਬਵਿਆਪੀ ਹੈ, ਸਦਾ ਅੰਗ ਸੰਗ ਹੈ, ਪਰ ਫਿਰ ਵੀ ਮਨੁੱਖ ਉਸ ਦੇ ਦਰਸ਼ਨ ਕਰਨ ਤੋਂ ਅਸਮਰੱਥ ਹੈ, ਕਿਉਂਕਿ ਮਨੁੱਖ ਦੇ ਕਰਮ ਹੀ ਉਸ ਦੀ ਦ੍ਰਿਸ਼ਟੀ ਅੱਗੇ ਅੰਧਕਾਰ ਬਣ ਕੇ ਖਲੋ ਜਾਂਦੇ ਹਨ, ਜਿਹੜੇ ਉਸ ਦੇ ਦੀਦਾਰ ਕਰਨ ਵਿੱਚ ਰੁਕਾਵਟ ਬਣ ਜਾਂਦੇ ਹਨ। ਭਾਵੇਂ ਗੁਰੂ ਸਾਹਿਬ ਤਾਂ ਹਰ ਸਮੇਂ ਪ੍ਰਾਣੀ ਮਾਤਰ ਨੂੰ ਸਮਝਾਉਂਦੇ ਹਨ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਹਰ ਪ੍ਰਾਣੀ ਮਾਤਰ ਦੇ ਅੰਦਰ ਉਹ ਆਪ ਹੀ ਪ੍ਰਕਾਸ਼ਮਾਨ ਹੈ, ਜਿਸ ਦੇ ਸਦਕਾ ਇਸ ਜੀਵਨ ਦੀ ਤੋਰ ਤੁਰੀ ਜਾ ਰਹੀ ਹੈ। ਠਾਕੁਰ ਹਰ ਪ੍ਰਾਣੀ ਦੇ ਹਿਰਦੇ ਵਿੱਚ ਵਸ ਰਿਹਾ ਹੈ, ਪਰ ਪ੍ਰਾਣੀ ਉਸ ਦੀ ਭਾਲ ਵਿੱਚ ਬਾਹਰ ਭਟਕ ਰਿਹਾ ਹੈ। ਇਹ ਮਨੁੱਖ ਦੀ ਭਟਕਣਾ ਹੀ ਹੈ, ਬੇਸਮਝੀ ਹੀ ਹੈ, ਜੋ ਉਸ ਦੀ ਠਾਕੁਰ ਤੋਂ ਦੂਰੀ ਬਣਾਈ ਰੱਖਦੀ ਹੈ। ਲੋੜ ਤਾਂ ਠਾਕੁਰ ਦੀ ਯਾਦ ਨੂੰ ਹਿਰਦੇ ਵਿੱਚ ਵਸਾਉਣ ਦੀ ਹੈ। ਸੰਸਾਰਕ ਸ਼ੋਰ ਮਨੁੱਖ ਦੇ ਹਿਰਦੇ ਵਿੱਚ ਠਾਕੁਰ ਦੀ ਯਾਦ ਨੂੰ ਵਸਣ ਹੀ ਨਹੀਂ ਦਿੰਦਾ, ਜਿਸ ਕਾਰਨ ਪ੍ਰਾਣੀ ਸੰਸਾਰ ਦੇ ਸ਼ੋਰ ਵਿੱਚ ਆਪਣੀ ਸੁਰਤ ਨੂੰ ਗੁਆ ਬੈਠਦਾ ਹੈ। ਜਦੋਂ ਉਹ ਪ੍ਰਭੂ ਦੀ ਬਖਸ਼ਿਸ਼ ਨਾਲ ਸ਼ਬਦ ਨਾਲ ਜੁੜਦਾ ਹੈ ਤਾਂ ਉਸ ਦੀ ਸੁਰਤ ਅੰਤਰ ਆਤਮਾ ਜੁੜਨ ਲੱਗਦੀ ਹੈ, ਤਾਂ ਉਸ ਨੂੰ ਅਹਿਸਾਸ ਹੋਣਾ ਸ਼ੁਰੂ ਹੁੰਦਾ ਹੈ ਕਿ ਠਾਕੁਰ ਤਾਂ ਹਿਰਦੇ ਅੰਦਰ ਹੀ ਬੈਠਾ ਹੋਇਆ ਹੈ, ਮੈਂ ਤਾਂ ਇਸ ਦੀ ਸੰਗਤ ਨੂੰ ਮਾਣ ਹੀ ਨਹੀਂ ਸਕਿਆ, ਕਿਉਂਕਿ ਸੁਰਤ ਬਾਹਰ ਭਟਕ ਰਹੀ ਸੀ। ਸਤਿਗੁਰੂ ਜੀ ਤਾਂ ਬਖਸ਼ਿਸ਼ ਕਰਦੇ ਹਨ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਇਸ ਅਵਸਥਾ ਨੂੰ ਪ੍ਰਾਪਤ ਪ੍ਰਾਣੀ ਮਾਤਰ ਠਾਕੁਰ ਦੀ ਸਰਬ ਵਿਆਪਕਤਾ ਮੰਨਣ ਦੇ ਸਮਰੱਥ ਹੋ ਜਾਂਦਾ ਹੈ। ਉਸ ਨੂੰ ਅਹਿਸਾਸ ਹੋਣ ਲੱਗ ਜਾਂਦਾ ਹੈ ਕਿ ਠਾਕੁਰ ਉਸ ਤੋਂ ਦੂਰ ਨਹੀਂ। ਸਤਿਗੁਰੂ ਜੀ ਦੇ ਸ਼ਬਦ ਦਾ ਦੀਪ ਸੰਗਤ ਵਿੱਚ ਜਾਣ ਨਾਲ ਹੀ ਰੌਸ਼ਨ ਹੁੰਦਾ ਹੈ। ਸਤ ਸੰਗਤ ਵਿੱਚ ਜਾਣ ਨਾਲ ਗੁਰੂ ਕਿਰਪਾ ਦੇ ਭੰਡਾਰ ਬਖਸ਼ ਦਿੰਦਾ ਹੈ, ਤਾਂ ਠਾਕੁਰ ਦੇ ਦਰਸ਼ਨ ਹੋਣ ਲੱਗ ਜਾਂਦੇ ਹਨ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਵਿਟੋ ਘੁਮਾਈਆ ਜੀਉ। ਜਹ ਜਹ ਦੇਖਾਂ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰਯਾਮੀ। ਗੁਰ ਪੂਰੈ ਹਰ ਨਾਲ ਦਿਖਾਲਿਆ, ਹਉ ਸਤਿਗੁਰ ਵਿਟੋ ਸਦ ਵਾਰਿਆ ਜੀਉ। ਇਸ ਤਰ੍ਹਾਂ ਸਤ ਸੰਗਤ ਵਿੱਚ ਜਾ ਬੈਠਣ ਨਾਲ ਗੁਰੂ ਕਿਰਪਾ ਕਰਦਾ ਹੈ ਤੇ ਠਾਕੁਰ ਮਿਲ ਹੀ ਨਹੀਂ ਜਾਂਦਾ, ਸਗੋਂ ਜਿੱਧਰ ਵੀ ਦੇਖਦਾ ਹੈ ਉਸ ਨੂੰ ਠਾਕੁਰ ਹੀ ਦਿਸਦਾ ਹੈ, ਜੋ ਸਾਰੇ ਦਿਲਾਂ ਦਾ ਜਾਣਨਹਾਰ ਸਭ ਹਿਰਦਿਆਂ ਵਿੱਚ ਪ੍ਰਕਾਸ਼ਮਾਨ ਹੋਇਆ ਦਿਸਣ ਲੱਗ ਪੈਂਦਾ ਹੈ ਤੇ ਪ੍ਰਾਣੀ ਆਪਣੇ ਗੁਰੂ ਤੋਂ ਕੁਰਬਾਨ ਹੁੰਦਾ ਜਾਂਦਾ ਹੈ, ਕਿਉਂਕਿ ਉਸ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਜਿਸ ਵੀ ਹਿਰਦੇ ਵਿੱਚ ਉਸ ਠਾਕੁਰ ਦੀ ਯਾਦ ਵਸ ਜਾਂਦੀ ਹੈ, ਜਿਹੜਾ ਵੀ ਹਿਰਦਾ ਠਾਕੁਰ ਦੇ ਸਿਮਰਨ ਵਿੱਚ ਜੁੜ ਜਾਂਦਾ ਹੈ, ਉੱਥੇ ਕੋਈ ਭਰਮ ਨਹੀਂ ਰਹਿੰਦਾ, ਉੱਥੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਪ੍ਰਾਣੀ ਮਾਤਰ ਦੀ ਇਸ ਅਵਸਥਾ ਦੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਜਰੀ ਰਾਗ ਅੰਦਰ ਬਖਸ਼ਿਸ਼ ਕਰਦੇ ਹਨ, ਠਾਕੁਰ ਜਾ ਸਿਮਰਾ ਤੂੰ ਤਾਹੀ।
ਠਾਕੁਰ ਜਾ ਸਿਮਰਾ ਤੂੰ ਤਾਹੀ।